ਸਤਿ ਸ੍ਰੀ ਅਕਾਲ ਜੀ ਚੈਨਲ 'ਤੇ ਆਏ ਵੀਰਾਂ ਨੂੰ। ਅੱਜ ਆਪਾਂ ਤੁਹਾਨੂੰ ਦਿਖਾਉਣੇ ਆਲੂ ਦੀ ਭਰਤੀ ਹੁੰਦੀ, ਨਾਲੇ ਖੇਤ ਕਣਕ ਦੀ ਚੱਲ ਰਹੀ ਹੈ ਸਪਰੇਅ, ਤੇ ਨਾਲ Makki ਦੀਆਂ ਖਾਲੀਆਂ ਨੂੰ ਆਪਾਂ ਲਾਤਾ ਸੀ ਪਾਣੀ। ਸਾਰੀਆਂ ਤੁਹਾਨੂੰ ਇਸੇ ਵੀਡੀਓ 'ਚ ਵਿਖਾਉਣੇ ਆ। ਜਿਹੜੇ ਵੀਰ ਚੈਨਲ 'ਤੇ ਨਵੇਂ ਆਏ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਤੇ ਜਿਹੜੇ ਮੇਰੇ ਵੀਰ ਮੇਰੇ ਨਾਲ ਪੁਰਾਣੇ ਜੁੜੇ ਹੋਏ ਆ, ਉਹ ਚੈਨਲ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਸ਼ੇਅਰ ਜਿਵੇਂ ਕਿ ਬਾਈ WhatsApp ਦੇ ਗਰੁੱਪਾਂ 'ਚ ਸ਼ੇਅਰ ਕਰ ਦਿਆ ਕਰੋ, ਜਿੱਥੋਂ ਤੱਕ ਕੋਈ ਜ਼ਿਮੀਂਦਾਰ ਭਾਈ ਆਪਣੇ ਨਾਲ ਜੁੜੇ ਹੋਏ ਆ, ਤੇ ਲਾਈਕ ਕਰ ਦਿਆ ਕਰੋ। ਇਹਦੇ ਨਾਲ ਮੈਨੂੰ ਪਤਾ ਲੱਗ ਜਾਂਦਾ ਆਪਣੀ ਵੀਡੀਓ ਬਾਈ ਤੁਹਾਨੂੰ ਕਿੰਨੀ ਕੁ ਪਸੰਦ ਆ ਰਹੀ ਹੈ। ਤੇ ਕੋਈ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਵੀ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਆ ਜੀ ਐਲ ਆਰ ਆਲੂ ਆਪਣਾ, ਤੇ ਸਾਈਜ਼ ਵੇਖੋ ਬਾਈ ਕਿਸੇ ਕਿਸੇ ਆਲੂ ਨਾਲ ਕਿੱਡਾ ਵੱਡਾ ਲਿਆ ਹੋਇਆ, ਤੇ ਕੁਆਲਿਟੀ ਵੀ ਸੋਹਣੀ ਹੈ। ਤੇ ਰੇਟ ਆਪਣਾ ਲੱਗ ਗਿਆ ਸੀ ਜੀ ਪੰਜ ਸੌ, ਤੇ ਆਪਾਂ ਸਾਰਾ ਆਲੂ ਵੇਚਦਾ ਪੰਜ ਸੌ ਦੇ ਹਿਸਾਬ ਨਾਲ ਹੀ। ਤੇ ਆਹ ਵੇਟ ਕਰੇ, ਪੰਜ ਸੌ ਅੱਸੀ ਗ੍ਰਾਮ ਦਾ ਇੱਕ ਆਲੂ ਹੀ ਹੋਇਆ ਪਿਆ, ਕਮਾਲ ਹੋਈ ਪਈ ਹੈ ਜੀ। ਆਹ ਸਾਰੀ ਐਲ ਆਰ ਦੀ ਭਰਤੀ ਹੈ, ਸਾਈਜ਼ ਪੂਰਾ ਵਧੀਆ ਲਿਆ, ਵੈਰਾਈਟੀ ਪਤਾ ਨਹੀਂ ਕਿਹੋ ਜਿਹੀ ਹੈ, ਸਾਈਜ਼ ਪੂਰਾ ਬੰਬ ਲੈਂਦੀ ਹੈ। ਤੇ ਇੱਧਰ ਚੱਲੀ ਜਾਂਦੀ ਸੀ ਆਲੂਆਂ ਦੀ ਆਪਣੀ ਤਲਾਈ, ਤੇ ਮੈਂ ਕਿਹਾ ਚੱਲ ਆਪਾਂ ਪਹਿਲਾਂ ਇੱਧਰੋਂ ਵੀਡੀਓ ਬਣਾ ਲੈਂਦੇ ਹਾਂ। ਬਾਕੀ ਮੈਨੂੰ ਐਲ ਆਰ ਵੈਰਾਈਟੀ ਦੂਜੀਆਂ ਵੈਰਾਈਟੀਆਂ 'ਚੋਂ ਚੰਗੀ ਲੱਗੀ ਬਾਈ ਹਜੇ ਤੱਕ, ਠੀਕ ਹੈ। ਝਾੜ 'ਚ ਵੀ ਠੀਕ ਹੈ ਐਲ ਆਰ ਵੈਰਾਈਟੀ, ਅਤੇ ਦਿਨ ਵੀ ਘੱਟ ਲੈਂਦੀ ਹੈ। ਸਾਰੇ ਪਾਸਿਓਂ ਠੀਕ ਲੱਗੀ ਵੈਰਾਈਟੀ, ਅਤੇ ਸਾਈਜ਼ ਵੀ ਪੂਰਾ ਵਧੀਆ ਲਿਆ। ਆਮ ਆਪਣੀ ਜਿੰਨੀ ਕੁ ਆਮ ਆਪਾਂ ਆਲੂ ਦੀ ਸੰਭਾਈ ਕਰਦੇ ਉਨੀ ਕਿਤੇ, ਅਤੇ ਸਾਈਜ਼ ਵੀ ਓਕੇ ਹੈ। ਤੁਹਾਨੂੰ ਦਿਖਾਈ ਹੈ ਗੱਟਿਆਂ 'ਚ ਪਿਆ ਵੀ ਪਤਾ ਲੱਗਦਾ ਗੱਟਿਆਂ ਦੇ ਵਿੱਚ ਸਾਈਜ਼। ਜੇਕਰ ਆਪਣਾ ਗੱਟਾ ਹੁੰਦਾ ਤਾਂ ਆਪਾਂ ਮੰਨ ਲਓ ਇਹਨੂੰ ਭਰਦੇ ਬੋਰੀ 'ਚ, ਅਤੇ ਇਹ ਵਪਾਰੀ ਦਾ ਖਰੀਦਿਆ ਹੋਇਆ ਆਲੂ, ਉਹਨੇ ਸਾਰਾ ਨੈੱਟ ਵਾਲਾ ਗੱਟਾ ਲਾਇਆ ਜੀ। ਜਿੰਨੀ ਭਰਤੀ ਹੋ ਰਹੀ ਹੈ ਨੈੱਟ ਵਾਲੇ 'ਚ ਹੀ ਹੋ ਰਹੀ ਹੈ, ਅਤੇ ਆਪਣਾ ਜਿਹੜਾ ਬੀ ਵਾਲਾ ਹੋਊਗਾ ਉਹ ਆਪਾਂ ਬੋਰੀ 'ਚ ਪਾ ਲਾਂਗੇ। ਅਤੇ ਆਹ ਜਿੰਨੇ ਮੁੰਡੇ ਆਏ ਲੱਗੇ ਹੋਏ ਆ ਸਾਰੇ ਆਪਣੇ ਪਿੰਡੋਂ ਆ ਜੀ। ਇਹਨਾਂ ਦੇ ਪਹਿਲਾਂ ਸਾਡੀ ਵੀਡੀਓ ਵੀ ਵਿੱਚ ਪਾ, ਹੋਰ ਵੀਡੀਓ ਬਥੇਰੀਆਂ ਬਣਾਈ ਜਾਂਦਾ। ਮੈਂ ਕਿਹਾ ਚਲੋ ਜ਼ਰੂਰ ਬਾਈ ਜੀ, ਪਹਿਲਾਂ ਤੁਹਾਡੀ ਵੀਡੀਓ ਬਣਾ ਕੇ ਆਪਾਂ ਪਾਉਣੇ ਆ ਨਾਲ। ਬਾਕੀ ਜਿਵੇਂ ਜਿਵੇਂ ਤੁਲਦਾ ਜਾਂਦਾ ਜੀ, ਨਾਲ ਦੀ ਨਾਲ ਮਾਲ ਲੋਡ ਹੁੰਦਾ ਜਾਂਦਾ। ਚਲੋ ਜਿਹੜਾ ਨਾਲ ਦੀ ਨਾਲ ਵਿਕ ਜੇ ਸਾਂਭ ਜੇ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਕੰਮ ਧੰਦੇ ਤਾਂ ਸਾਰੇ ਚੱਲਦੇ ਹੀ ਰਹਿੰਦੇ ਆ ਜੀ। ਐਲ ਆਰ ਵੈਰਾਈਟੀ ਦਾ ਝਾੜ ਰਿਹਾ ਵਧੀਆ ਜੀ। ਆਉਂਦੇ ਸਾਲ ਜਿੰਨੀ ਕੁ ਲਾਈ ਐਲ ਆਰ ਹੀ ਲਾਵਾਂਗੇ। ਅਤੇ ਆਹ ਵੇਖੋ ਸਾਈਜ਼ ਦਰਮਿਆਨਾ ਮੀਡੀਅਮ ਰਾਸ਼ਨ ਸਾਈਜ਼ ਵੀ ਪੂਰਾ ਘੈਂਟ ਹੈ। ਸਾਰਿਆਂ 'ਚ ਓਕੇ ਪਿਆ ਸਾਈਜ਼ ਜੀ। ਸਾਈਜ਼ ਐਂ ਹੁੰਦਾ ਝਾੜ ਆਟੋਮੈਟਿਕ ਹੀ ਵੱਧ ਜਾਂਦਾ ਜੀ ਆਲੂ ਦਾ, ਕਿਉਂਕਿ ਸਾਈਜ਼ ਪੂਰਾ ਲਿਆ ਵਿਆ ਆਲੂ ਨੇ। ਬਾਕੀ ਆਪਣਾ ਜਿਵੇਂ ਜਿਵੇਂ ਆਲੂ ਦੀ ਬਟਾਈ ਹੋਈ ਜਾਂਦੀ ਹੈ, ਨਾਲ ਦੀ ਨਾਲ ਪਰਾਲੀ ਨਾਲ ਢਕੀ ਜਾਂਦੀ ਹੈ। ਜਿਵੇਂ ਜਿਵੇਂ ਵਾਰੀ ਆਈ ਜਾਂਦੀ ਹੈ ਜੀ ਉਹਦੀ, ਪਰਾਲੀ ਲਾਹ ਕੇ ਉਹਦੀ ਛਾਂਟੀ ਹੋ ਕੇ ਅਤੇ ਭਰੀ ਜਾਂਦੀ ਹੈ ਨਾਲ ਦੀ ਨਾਲ, ਅਤੇ ਨਾਲ ਦੀ ਨਾਲ ਹੀ ਇਹਦੀ ਲੋਡਿੰਗ ਹੁੰਦੀ ਜਾਂਦੀ ਹੈ ਅਤੇ ਸਿੱਧਾ ਸਟੋਰ 'ਚ ਜਾ ਕੇ ਗੱਟਾ ਹੋ ਰਿਹਾ ਜਮ੍ਹਾਂ। ਇੱਧਰ ਵੇਖੋ ਜੀ, ਕਣਕ ਦੀ ਵੈਰਾਈਟੀ ਆਪਣੀ ਹੈਗੀ ਹੈ ਤਿੰਨ ਸੌ ਤਿੰਨ। ਕਣਕ ਪੂਰੀ ਬੂਰ 'ਤੇ ਹੈ, ਅਤੇ ਕਣਕ ਦੀ ਆਪਾਂ ਫੰਗੀਸਾਈਡ ਵਾਲੀ ਸਪਰੇਅ ਕਰਾਂਗੇ ਹਜੇ ਪੰਜ ਚਾਰ ਦਿਨ ਰੁਕ ਕੇ ਆਏ, ਕਿਉਂਕਿ ਤਾਂ ਬੱਦਲਵਾਈ 'ਤੇ ਮੀਂਹ ਦਿਖਾ ਰਿਹਾ। ਅਤੇ ਇਹ ਤੋਂ ਬਾਅਦ ਮੰਨ ਲਓ ਜੋ ਬੂਰ ਤੋਂ ਨਾਲੇ ਉਦੋਂ ਨੂੰ ਬੂਰ ਦਾ ਟਾਈਮ ਟੱਪ ਜੂਗਾ ਜੀ, ਫਿਰ ਇੱਕ ਸੰਗੀ ਫੰਗੀਸਾਈਡ ਦੀ ਸਪਰੇਅ ਕਰਕੇ ਨਾਲ ਪਾ ਦਿਆਂਗੇ ਜੀ ਇਹਦੇ ਕਨਫੀਡੋਰ ਤੇਲੇ ਤੋਂ, ਤੇਲੇ 'ਤੇ ਫੰਗੀਸਾਈਡ ਵਾਲੀ ਕਰ ਦਿਆਂਗੇ ਜੀ ਇੱਕ। ਬਸ ਇੱਕ ਸਪਰੇਅ ਦੇ ਨਾਲ ਕਣਕ ਹੋ ਜੂਗੀ ਵੱਢਣ 'ਤੇ। ਅਤੇ ਇੱਕ ਪਾਣੀ ਹੋਰ ਲੱਗ ਲੈ ਸਕਦੀ ਹੈ ਕਣਕ ਵੱਧ ਤੋਂ ਵੱਧ। ਬਾਕੀ ਮੀਂਹ 'ਤੇ ਡਿਪੈਂਡ ਕਰਦਾ ਜੀ ਵੀ ਮੀਂਹ ਕਿੰਨੀ ਕੁ ਹੱਦ ਤੱਕ ਪੈਂਦਾ, ਕਿਉਂਕਿ ਬੱਦਲਵਾਈ ਉੱਪਰ ਭਾਰੀ ਬਣੀ ਹੋਈ ਹੈ ਅਤੇ ਮੀਂਹ ਪੈਣ ਦੇ ਚਾਂਸ ਹੈਗੇ ਆ, ਦੋ ਤਿੰਨ ਦਿਨਾਂ 'ਤੇ ਮੀਂਹ ਪੂਰਾ ਦਿਖਾ ਰਿਹਾ। ਅਤੇ ਇਸ ਕਰਕੇ ਕਣਕਾਂ ਦਾ ਪਾਣੀ ਰੋਕਿਆ ਹੋਇਆ ਮੀਂਹ ਕਰਕੇ। ਅਤੇ ਮੀਂਹ ਤੋਂ ਬਾਅਦ ਦੇਖਾਂਗੇ, ਜੇ ਮੀਂਹ ਥੋੜ੍ਹਾ ਹੋਇਆ ਤਾਂ ਲਾ ਦਿਆਂਗੇ, ਜੇ ਜ਼ਿਆਦਾ ਪੈ ਗਿਆ ਤਾਂ ਬਸ ਫਿਰ ਪਾਣੀ ਨਹੀਂ ਲਾਉਂਦੇ ਜੀ ਕਣਕ ਨੂੰ। ਅਤੇ ਕਣਕਾਂ ਸੋਹਣੀਆਂ ਖੜ੍ਹੀਆਂ ਕੁੱਲ ਮਿਲਾ ਕੇ ਇਸ ਵਾਰ, ਬਸ ਚਖੇੜੇ ਚਖੂੜੇ ਤੋਂ ਬਚੀਆਂ ਰਹਿਣ ਕਣਕਾਂ, ਓਕੇ ਜੀ ਐਤਕੀ। ਬਾਕੀ ਆਪਾਂ ਇੱਕ ਫੰਗੀਸਾਈਡ ਹੀ ਕਰਾਂਗੇ ਜੀ ਪਕਾਉਣ ਵਾਸਤੇ, ਜਦ ਅੱਧੇ ਵਾਹਣ 'ਤੇ ਤਾਂ ਐਮੀ ਸਟਾਰ ਕਰ ਦਿਆਂਗੇ, ਟੋਪ 'ਤੇ ਅੱਧੇ 'ਤੇ ਕਰ ਦਿਆਂਗੇ ਜੀ ਨਟੀਵੋ ਬਾਇਰ, ਅਤੇ ਦੋਵਾਂ ਦੇ ਨਾਲ ਪਾਵਾਂਗੇ ਆਪਾਂ ਕਨਫੀਡੋਰ ਤੀਹ ਪਰਸੈਂਟ ਵਾਲੀ, ਜਿਹੜੀ ਸੁਪਰ ਕਨਫੀਡੋਰ ਦੇ ਵਿੱਚ ਆਉਂਦੀ ਹੈ ਜੀ ਬਾਇਰ ਵਾਲੀ। ਕਿਸੇ ਹੋਰ ਕੰਪਨੀ 'ਚ ਕਰ ਦਿਆਂਗੇ ਜੇ ਬਾਇਰ 'ਚ ਨਾ ਮਿਲੀ ਤਾਂ ਅਮੇਡਾ ਥਰਟੀ ਪਰਸੈਂਟ, ਥਰਟੀ ਪੁਆਇੰਟ ਫਾਈਵ ਪਰਸੈਂਟ ਵਾਲੀ। ਬਸ ਦੋ ਸਪਰੇਅ ਮਿਲਾ ਕੇ ਕਰਾਂਗੇ ਜੀ, ਅਤੇ ਇੱਕੋ ਸਪਰੇਅ ਦੇ ਨਾਲ ਕਣਕ ਚੜ੍ਹ ਜੂਗੀ ਆਪਣੀ ਸਿਰੇ। ਅਤੇ ਬਾਕੀ ਤੁਹਾਨੂੰ ਅੱਗੇ ਦਿਖਾਵਾਂਗੇ ਕਿਵੇਂ ਰਹਿੰਦੀ ਆ, ਮੌਸਮ 'ਤੇ ਡਿਪੈਂਡ ਕਰਦਾ ਜੀ, ਕਿਉਂਕਿ ਅਗਲੇ ਹਫ਼ਤੇ ਦੇ ਵਿੱਚ ਪੂਰੀ ਬੱਦਲਵਾਈ 'ਤੇ ਮੀਂਹ ਦਿਖਾ ਰਿਹਾ। ਪਿਛਲੇ ਸਾਲ ਵੀ ਇਹਨਾਂ ਦਿਨਾਂ 'ਚ ਆ ਕੇ ਭਾਰੀ ਮੀਂਹ ਪੈ ਗਿਆ ਸੀ ਅਤੇ ਪਾਣੀ ਇਕੱਠਾ ਹੋ ਗਿਆ ਸੀਗਾ ਅਤੇ ਕਣਕ ਆਪਣੀ ਵੀ ਡੋਬੇ 'ਚ ਆ ਗਈ ਸੀ ਕੁਛ ਕੁ। ਅਤੇ ਇਸ ਤੋਂ ਬਾਅਦ ਦਿਖਾਉਣਾ ਆਪਾਂ ਤੁਹਾਨੂੰ Makki ਦੀਆਂ ਖਾਲੀਆਂ ਜਿਹੜੀਆਂ ਆਪਾਂ ਉੱਦਾਂ ਬੀਜੀਆਂ ਸੀ, ਉਹਨਾਂ ਨੂੰ ਲਾਤਾ ਸੀ ਪਾਣੀ ਜੀ। ਅਤੇ Makki ਦੋ ਤਿੰਨ ਕੁ ਦਿਨਾਂ ਦੇ ਵਿੱਚ ਆ ਜਾਊਗੀ ਬਾਹਰ। ਅਤੇ ਬਾਕੀ ਪਾਣੀ ਇੰਨਾ ਕੁ ਪਤਲਾ ਲਾਇਆ ਜੀ ਵੀ ਖਾਲੀਆਂ ਦੇ ਥੱਲੇ ਰਿਹਾ, ਸਲਾਬ ਵੀ ਰਾਤ ਨੂੰ ਉੱਪਰ ਆਈ ਹੈ। ਅਤੇ ਬੈੱਡ ਆਪਾਂ ਕੋਈ ਬਾਹਲਾ ਵੱਡਾ ਨਹੀਂ ਪਾਉਂਦੇ Makki 'ਚ, ਹਮੇਸ਼ਾ ਬੈੱਡ ਬੱਤਰ ਹੀ ਪਾਉਣੇ ਆ। ਅਤੇ ਪਾਣੀ ਵੀ ਬੱਤਰ ਹੀ ਲਾਉਣਾ, ਕਿਉਂਕਿ Makki ਬੀਜਣ ਤੋਂ ਪਹਿਲਾਂ ਹਮੇਸ਼ਾ ਆਪਾਂ ਕੰਪਿਊਟਰ ਕਰਾਹਾ ਲਾ ਦਿੰਦੇ ਹਾਂ, ਅਤੇ ਜਿਹਦੇ ਨਾਲ ਪਾਣੀ ਇਕੁਅਲ ਅਤੇ ਪੱਧਰਾ ਰਹਿੰਦਾ। ਅਤੇ ਉਹਦੇ ਨਾਲ ਮੰਨ ਲਓ ਜੀ ਵੀ Makki ਨੂੰ ਇਕੱਲੀ ਸਲਾਬ ਹੀ ਮਿਲਦੀ ਹੈ। ਬਾਕੀ ਜਿਹੜੀ Makki ਹੁੰਦੀ ਹੈ ਜੀ, ਇਹ ਪਾਣੀ ਲੱਗੇ ਤੋਂ ਬਾਅਦ ਛੇ ਤੋਂ ਸੱਤ ਦਿਨ ਲੈ ਹੀ ਲੈਂਦੀ ਹੈ ਬਾਹਰ ਆਉਣ 'ਚ। ਅਤੇ ਜੇਕਰ ਇਹ ਦੋ ਤਿੰਨ ਦਿਨ ਹੋਰ ਕੱਟ ਗਈ ਹੈ ਤਾਂ ਮੰਨ ਲਓ ਫਿਰ ਇਹਨੂੰ ਮੀਂਹ ਨਹੀਂ ਕੋਈ ਇਫੈਕਟ ਕਰਦਾ, ਅਤੇ ਉਦੋਂ ਤੱਕ ਇਹ ਢੰਗੂਰ ਚੱਕ ਆਊਗੀ ਅਤੇ ਫਿਰ ਗਿੱਲੇ ਗਿੱਲੇ ਮੂੰਹ ਹੀ ਬਾਹਰ ਨਿਕਲ ਆਊਗੀ। ਅਤੇ ਮੀਂਹ ਕਾਫੀ ਦਿਖਾ ਰਹੇ ਆ ਅਗਲੇ ਕੁਛ ਦਿਨਾਂ ਦੇ ਵਿੱਚ, ਅਤੇ ਜੇਕਰ ਮੀਂਹ ਦੋ ਕੁ ਦਿਨ ਰੁਕ ਗਿਆ ਫਿਰ ਤਾਂ ਕੋਈ Makki ਦਾ ਨੁਕਸਾਨ ਨਹੀਂ ਹੈਗਾ ਜੀ। ਅਤੇ ਬਾਕੀ ਪਾਣੀ ਆਪਾਂ ਪਤਲਾ ਹੀ ਲਾਇਆ, ਅਤੇ ਜੇ ਕੋਈ ਵੀਰ ਬੀਜ ਵੀ ਰਿਹਾ Makki ਤਾਂ ਪਾਣੀ ਪਤਲਾ ਹੀ ਰੱਖੇ Makki ਨੂੰ।
ਤੇ ਬਾਕੀ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਆ ਜੀ ਆਪਾਂ। ਬਾਕੀ ਆਪਾਂ Makki ਨੂੰ ਜਦੋਂ ਵੀ ਬੀਜਦੇ ਹਾਂ, ਹਰ ਵਾਰ ਆਪਾਂ ਤਰਜੀਹ ਦਿੰਦੇ ਹਾਂ ਵੀ ਆਪਾਂ ਮੋਗੇ ਦਾ ਪਾਣੀ ਲਾਈਏ। ਉਹ ਆਪਣਾ ਬੰਦਾ ਰਾਤ ਇੱਥੇ ਹੀ ਪਿਆ ਸੀਗਾ, ਕਿਉਂਕਿ ਉੱਧਰੋਂ ਇੱਕ ਕਿਆਰਾ Makki ਦਾ ਰਹਿ ਗਿਆ ਸੀ ਲਾਉਣ ਵਾਲਾ। ਅਤੇ ਹਰ ਵਾਰ ਆਪਾਂ ਜ਼ਿਆਦਾਤਰ ਮੋਗੇ ਦਾ ਪਾਣੀ ਹੀ ਲਾਉਂਦੇ ਹਾਂ। ਆਪਾਂ ਹਰੇਕ ਕਿਆਰਾ ਬਣਾਉਣ ਤੋਂ ਬਾਅਦ ਮੰਨ ਲਓ ਵੀ ਪਾਣੀ ਨੀਵਾਂ ਨੀਵਾਂ ਵਗੇ ਅਤੇ ਮੱਥੇ ਵਾਲੇ ਬੈੱਡਾਂ 'ਤੇ ਨਾ ਚੜ੍ਹੇ, ਅਤੇ ਇਹਦੇ ਕਰਕੇ ਆਪਾਂ ਇਹਦੇ ਵਿੱਚ ਐਂ ਟੇਢੀਆਂ ਟੇਢੀਆਂ ਵਿੱਚ ਦੀ ਖਾਲੀਆਂ ਵੱਟ ਦਿੰਦੇ ਹਾਂ ਵੀ ਜਿਹਦੇ ਨਾਲ ਇਹ ਪਾਣੀ ਹੈ ਜਿਹੜਾ ਮੰਨ ਲਓ ਵੀ ਬੈੱਡਾਂ ਦੇ ਉੱਪਰ ਨਾ ਚੜ੍ਹੇ। ਜਿਵੇਂ ਆਹ ਨੱਕੇ 'ਚੋਂ ਪਾਣੀ ਛੱਡ ਦਿਆਂਗੇ, ਇੱਕ ਖਾਲੀ ਤਾਂ ਇਹਦੇ ਸਾਹਮਣੇ ਹੀ ਹੈ ਵੀ ਪਾਣੀ ਬਰਾਬਰ ਜਾਣ ਵਾਸਤੇ, ਇੱਕ ਖਾਲੀ ਉੱਧਰ ਗਈ ਮੰਨ ਲਓ ਪਾਣੀ ਵਾਸਤੇ, ਇੱਕ ਵਿਚਾਲ ਦੀ ਗਈ ਜੀ, ਇੱਕ ਇੱਧਰ ਦੀ ਗਈ। ਇੱਕੋ ਸਾਈਡ ਦੀ ਵੱਟ ਨਾਲ ਦੀ ਪਾਣੀ ਜਾਊਗਾ, ਇੱਕ ਉੱਧਰ ਸ ਵੱਟ ਨਾਲ ਦੀ ਜਾਊ। ਪੰਜ ਖਾਲੀਆਂ ਹੋ ਜਾਂਦੀਆਂ ਜੀ ਇੱਕ ਕਿਆਰੇ ਨੂੰ ਪਾਣੀ ਇੱਕ ਵੱਲ ਲਿਜਾਣ ਵਾਸਤੇ, ਜਿਹਦੇ ਨਾਲ ਮੰਨ ਲਓ ਬੈੱਡਾਂ ਦੇ ਉੱਤੇ ਪਾਣੀ ਨਹੀਂ ਚੜ੍ਹਦਾ ਅਤੇ ਸਾਰੇ ਬੈੱਡਾਂ ਨੂੰ ਵੰਡ ਕੇ ਪਾਣੀ ਮਿਲ ਜਾਂਦਾ। ਸੋ Makki ਨੂੰ ਪਾਣੀ ਪਤਲੇ ਦੀ ਲੋੜ ਹੁੰਦੀ ਹੈ ਹਮੇਸ਼ਾ, ਅਤੇ ਪਾਣੀ Makki ਨੂੰ ਪਤਲਾ ਹੀ ਰੱਖਿਆ ਕਰੋ। Makki ਬੀਜਣ ਤੋਂ ਬਾਅਦ ਮੰਨ ਲਓ ਮੇਨ ਚੀਜ਼ ਹੁੰਦਾ ਸਿਰਫ ਪਾਣੀ ਲਾਉਣਾ। ਜਿੰਨੇ ਦਿਨ ਤੱਕ Makki ਨਿਕਲ ਕੇ ਬਾਹਰ ਨਹੀਂ ਆਉਂਦੀ, ਉਨੇ ਦਿਨ ਤੱਕ ਮੰਨ ਲਓ ਇਹਦੀ ਕੇਅਰ ਕਰਨੀ। ਬਾਕੀ ਜਿੱਦਾਂ ਜਿੱਦਾਂ ਅੱਗੇ ਇਹਦਾ ਪ੍ਰੋਗਰੈਸ ਹੋਊਗਾ, ਉਵੇਂ ਉਵੇਂ ਆਪਾਂ ਤੁਹਾਨੂੰ ਵੀਡੀਓ ਪਾਉਂਦੇ ਰਵਾਂਗੇ। ਅਤੇ ਆਪਣਾ ਕੋਈ ਪੰਜ ਛੇ ਸਾਲ ਦਾ Makki ਦਾ ਤਜਰਬਾ ਜੀ, ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਵੀਡੀਓ ਚੰਗੀ ਲੱਗੀ ਤਾਂ ਜੀ ਅੱਗੇ ਦੀ ਅੱਗੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਲੋੜਵੰਦ ਬੰਦੇ ਨੂੰ ਵੀਡੀਓ ਮਿਲ ਸਕੇ ਅਤੇ ਨੌਲੇਜ ਪਹੁੰਚ ਸਕੇ ਅਗਲੇ ਤੱਕ। ਬਾਕੀ ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ। ਅਤੇ ਜਿਹੜੇ ਮੇਰੇ ਵੀਰ ਚੈਨਲ 'ਤੇ ਨਵੇਂ ਆਏ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਤਾਂ ਜੋ ਅੱਗੇ ਚੰਗੀ ਤੋਂ ਚੰਗੀ ਵੀਡੀਓ ਤੁਹਾਨੂੰ ਮਿਲ ਸਕੇ।